ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਜਾਣੀ ਕਿ ਸਾਹਿਬ ਸੰਧੂ ਵੱਲੋਂ, ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ YouTube page ਦੇ ਉੱਤੇ Travelwithsaabghagga। ਤੇ ਰਾਤ ਅਸੀਂ ਕਾਰ 'ਚ ਹੀ ਸੁੱਤੇ ਸੀ ਗਿਆਰਾਂ ਬਾਰਾਂ ਵਜੇ, ਤੇ ਹੁਣ ਟਾਈਮ ਹੋ ਗਿਆ ਛੇ ਸਾਢੇ ਛੇ ਹੋ ਗਿਆ। ਤੇ ਹੁਣ ਆਪਾਂ ਅੱਜ ਇਸ਼ਨਾਨ ਇਸ਼ਨੂਨ ਕਰਕੇ ਤੇ ਠੰਡੇ ਬੁਰਜ 'ਚ ਮੱਥਾ ਟੇਕਾਂਗੇ ਤੇ ਤੁਹਾਨੂੰ ਜਿੱਦਾਂ ਵੀ ਹੋਇਆ ਦਿਖਾਵਾਂਗੇ। ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜਿਹੜਾ ਕੋਈ ਨਵਾਂ ਆਉਂਦਾ ਹੈਗਾ ਪੇਜ ਤੇ। ਤੇ ਮਿਲਦੇ ਆ ਜੀ ਥੋੜ੍ਹੀ ਦੇਰ ਬਾਅਦ। ਲਓ ਵਾਹਿਗੁਰੂ ਜੀ, ਸੁਬਾਹ ਦੀ ਸਵੇਰ ਹੋ ਗਈ ਆ, ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਸੰਗਤ ਆ ਗਈ ਆ, ਦਰਸ਼ਨ ਮੇਲੇ ਕਰਨ ਨੂੰ ਚੱਲੇ ਆ। ਤੇ ਵੀਰ ਹੋਣੀ ਅੱਗ ਸੇਕ ਰਿਹਾ, ਕਾਰ ਆਪਣੀ ਉੱਧਰ ਖੜੀ ਆ। ਬਹੁਤ ਸੋਹਣਾ ਮਾਹੌਲ ਆ ਸੁਬਾਹ ਦਾ, ਠੰਡਾ ਠੰਡਾ ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ। ਕਹਿੰਦੇ ਜਿਹੜੇ ਸਿੱਖ ਧਰਮ ਦੇ ਵਿੱਚ ਸੰਗਤਾਂ ਹੈਗੀਆਂ, ਕਈ ਤੇ ਤੜਕਾ ਵੀ ਘਰੇ ਨਹੀਂ ਲਾਉਂਦੇ, ਆਹ ਮਹੀਨੇ 'ਚ ਥੱਲੇ ਸੌਂਦੇ ਆ, ਥੱਲੇ ਦਰੀਆਂ ਵਿਛਾ ਕੇ। ਪਰ ਕਈ ਸੰਗਤ ਹੈਗੀਆਂ ਜਿਹੜੀਆਂ ਘਰੇ ਜਲੇਬੀਆਂ, ਪਕੌੜੇ, ਹੋਰ ਬੜਾ ਕੁਛ ਕਰਦੇ ਆ। ਆਹ ਦਿਨਾਂ 'ਚ ਆਪਾਂ ਨੂੰ ਸੋਚਣਾ ਚਾਹੀਦਾ ਜੀ, ਦੇਖਣਾ ਚਾਹੀਦਾ ਹੈ ਨਾ ਕਿ ਆਪਣੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋਏ ਹੈ ਨਾ, ਹੋਰ ਬਹੁਤ ਕੁਛ ਹੋਇਆ। ਆਹ ਦਿਨ ਆਪਣੇ ਬਹੁਤ ਜ਼ਿਆਦਾ ਅਫਸੋਸ ਕਰਨ ਵਾਲੇ ਦਿਨ ਆ ਤੇ ਆਪਾਂ ਨੇ ਲੋਕ ਕਈ ਇੱਥੇ ਖੁਸ਼ੀਆਂ ਮਨਾ ਰਹੇ ਆ। ਸੋ ਜੀ ਸਾਰਿਆਂ ਨੂੰ ਬੇਨਤੀ ਆ ਕਿ ਆਹ ਦਿਨ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਕਹਿੰਦੇ ਟਰਾਲਾ ਬਣਾਇਆ ਬਾਈਆਂ ਨੇ ਸੰਧੂ ਫਾਰਮ, ਕਹਿੰਦੇ ਜੈਕ ਪੁਆਇੰਟ, ਚੈੱਕ ਪੁਆਇੰਟ, ਹੋਰ ਬੜਾ ਕੁਛ ਲਾਇਆ ਹੋਇਆ। ਕਹਿੰਦੇ ਜਿਵੇਂ ਕੈਨੇਡਾ 'ਚ ਘੋੜੇ ਦੇ ਮਗਰ ਪੀਟਰਬਿਲਟ ਦੇ ਮਗਰ ਤਰਵੰਜਾ ਫੁੱਟਾ ਟਰਾਲਾ ਪਾਇਆ ਹੁੰਦਾ, ਉੱਦਾਂ ਇਹ ਬਣਿਆ ਹੋਇਆ। ਤੇ ਸਾਡੀ ਧੰਨੋ ਰੈਡੀ ਹੋ ਗਈ ਆ, ਮਤਲਬ ਕਿ ਰੈਡੀ ਸਟਾਰਟ ਕੀਤੀ ਹੈ। ਕਹਿੰਦੇ ਬਾਈ ਹੁਣੀ ਕਹਿੰਦੇ ਇੱਥੇ ਅਸੀਂ ਟੈਂਟ ਲਾਉਣਾ। ਮੈਂ ਕਿਹਾ ਚਲੋ ਆਪਾਂ ਸਾਈਡ 'ਤੇ ਕਰ ਲੈਂਦੇ ਹਾਂ, ਇੱਥੇ ਲੰਗਰ ਪਾਣੀ ਦਾ ਪ੍ਰੋਗਰਾਮ ਹੋਣਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਚੱਲਦੇ ਸੀਗਾ, ਚੱਲਦੇ ਪਹਿਲਾਂ ਚਾਹ ਜਾਂ ਦੁੱਧ ਦਾ ਲੰਗਰ ਛਕਦੇ ਆ। ਦੁਕਾਨਾਂ ਖੁੱਲ੍ਹ ਗਈਆਂ ਹੈਗੀਆਂ ਥੋੜ੍ਹੀਆਂ ਥੋੜ੍ਹੀਆਂ ਤੇ ਸੰਗਤ ਆਉਣੀ ਸ਼ੁਰੂ ਹੋ ਗਈ ਆ, ਰਸ਼ ਪੈਣ ਲੱਗ ਪਿਆ ਹੈਗਾ। ਲਓ ਜੀ ਦਰਬਾਰ ਸਾਹਿਬ ਇੱਧਰ ਤੇ ਆਪਾਂ ਦੁੱਧ ਦਾ ਲੰਗਰ ਗਾਂਹ।
ਹਾਂਜੀ ਹਾਂਜੀ, ਗਾਂ ਲਾਚੀਆਂ ਵਾਲਾ ਦੁੱਧ।
ਚਲੋ ਫਿਰ ਗਾਂਹ ਚਲੋ, ਲਾਚੀਆਂ ਵਾਲਾ ਦੁੱਧ ਪੀਂਦੇ ਆ।
ਹਾਂ।
ਲਓ ਜੀ ਤੇ ਦੁੱਧ ਦਾ ਲੰਗਰ ਛਕਦੇ ਆ ਤੇ ਪੱਗਾਂ ਪੁੱਗਾਂ ਹੱਥ 'ਚ ਆ ਤੇ ਇਸ਼ਨਾਨ ਪਾਣੀ ਕਰਦੇ ਆ, ਦਿਖਾਉਂਦੇ ਤੁਹਾਨੂੰ।
ਲਓ ਜੀ, ਉਹ ਹੈਗਾ ਜੀ ਠੰਡਾ ਬੁਰਜ, ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਜਾਂਦਾ ਸੀਗਾ। ਤੇ ਹੁਣ ਆਪਾਂ ਆਪਣੇ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਦੁੱਧ ਦਾ ਲੰਗਰ ਚੱਲ ਰਿਹਾ, ਹਰਮਨ ਹੋਣੀ ਛਕੀ ਜਾਂਦੇ ਆ। ਤੇ ਗੇਟ ਦੇ ਕੋਲੇ ਹੀ ਆ, ਨਾਲ ਹੀ ਆ ਲਾਚੀਆਂ ਵਾਲਾ ਦੁੱਧ। ਛਕੋ ਜਿਹਨੇ ਛਕਣਾ ਜੀ, ਆਓ। ਸ਼ਹੀਦੀ ਦਿਹਾੜੇ ਚੱਲ ਰਹੇ ਜੀ। ਇਸ਼ਨਾਨ ਕਰਕੇ ਦਮਾਲਾ ਆਪਾਂ ਬੰਨ੍ਹ ਲਿਆ, ਸੋਹਣਾ ਵੱਜਿਆ ਹੈਗਾ। ਪਿੱਛੇ ਹਰਮਨ ਕੱਪੜੇ ਪਾਈ ਜਾਂਦਾ ਹੈਗਾ। ਪਰ ਦੇਖ ਲਓ ਜੀ, ਦਰਸ਼ਨ ਕਰ ਲਓ। ਤੇ ਆਪਾਂ ਹੁਣ ਮੱਥਾ ਟੇਕਣ ਚੱਲਾਂਗੇ ਠੰਡੇ ਬੁਰਜ। ਤੇ ਸੰਗਤ ਇਸ਼ਨਾਨ ਪਾਣੀ ਕਰਕੇ, ਕੋਈ ਪੰਜ ਇਸ਼ਨਾਨੇ ਕਰਕੇ, ਕੋਈ ਪੱਗ ਬੰਨ੍ਹ ਕੇ ਤਿਆਰ ਹੋ ਚੱਲੇ ਆ। ਤੇ ਚਲੋ ਜੀ, ਚੱਲਦੇ ਆ। ਮੇਰਾ ਦਮਾਲਾ ਸਾਹਿਬ ਵੱਜ ਗਿਆ ਤੇ ਹਰਮਨ ਦਾ ਵੱਜੀ ਜਾਂਦਾ। ਇਸ਼ਨਾਨ ਪਾਣੀ ਕਰਕੇ ਸਾਨੂੰ ਇੱਕ ਬਾਬਾ ਜੀ ਮਿਲ ਗਏ ਸੀ, ਕਹਿੰਦੇ ਅਸੀਂ ਬੰਨ੍ਹ ਦਿੰਦੇ ਆ। ਤੇ ਲਓ ਜੀ ਸੰਗਤ ਵੇਖੋ, ਪੰਜ ਇਸ਼ਨਾਨਾ ਕਰ ਰਹੀ ਆ। ਤੇ ਸਰੋਵਰ 'ਚ ਪਾਣੀ ਥੋੜ੍ਹਾ ਜਿਹਾ ਠੰਡਾ ਹੀ ਆ, ਪਰ ਜ਼ਿਆਦਾ ਠੰਡਾ ਨਹੀਂ ਹੈਗਾ। ਬਾਬਾ ਜੀ, ਇੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ ਠੰਡੇ ਬੁਰਜ ਦੇ ਵਿੱਚ। ਦਰਸ਼ਨ ਮੇਲੇ ਹੋ ਗਏ ਜੀ। ਤੇ ਥੋੜ੍ਹਾ ਜਿਹਾ ਮੌਸਮ ਕਹਿੰਦੇ ਮੀਂਹ ਵਾਲਾ ਵੀ ਆ। ਤੇ ਸੰਗਤਾਂ ਜਾਈ ਜਾਂਦੀਆਂ, ਕਮੇਟੀਆਂ ਜਾਈ ਜਾਂਦੀਆਂ ਤੇ ਦੁਕਾਨਾਂ ਸਜੀਆਂ ਹੋਈਆਂ, ਸੇਲਾਂ ਲੱਗੀਆਂ ਹੋਈਆਂ।